ਮੇਰੇ ਘਰ ਦੇ ਵਿੱਚ ਸਭ ਤੋਂ ਬੜੀ ਤੁਹਾਡੀ ਸਿਫਾਰਸ਼ ਮੇਰੀ ਘਰ ਵਾਲੀ ਹੈ। ਅੱਜ ਮੈਂ ਬੜਾ ਜ਼ੋਰ ਜ਼ੋਰ ਲਾ ਕੇ ਉਹਨੂੰ ਸਟੇਜ ਪਰ ਬੁਲਾ ਕੇ ਲਿਆਇਆ। ਮੈਂ ਕਿਹਾ, ਜਿਨ੍ਹਾਂ ਦੀ ਰੋਜ਼ ਸਿਫਾਰਸ਼ ਕਰਦੀ ਰਹਿੰਦੀ ਹੈ, ਉਹਨਾਂ ਨੂੰ ਅੱਜ ਮੈਂ ਬੁਲਾਇਆ ਹੋਇਆ, ਤੂੰ ਵੀ ਚੱਲ ਆ। ਮਾੜਾ ਜਿਹਾ ਖੜਿਆ ਹੋਇਆ ਕਮਲ। ਚੰਗੀ ਔਰਤ ਘਰ ਦੇ ਵਿੱਚ ਹੋਵੇ ਤਾਂ ਘਰ ਦੇ ਵਿੱਚ ਤਰੱਕੀ ਹੁੰਦੀ ਹੈ। ਜਦ ਤੱਕ ਚੰਗੀ ਮਾਂ, ਚੰਗੀ ਪਤਨੀ, ਚੰਗੀ ਭੈਣ ਘਰ ਦੇ ਵਿੱਚ ਨਾ ਹੋਵੇ, ਸਮਾਜ ਦੇ ਵਿੱਚ ਕਦੇ ਵੀ ਤੁਹਾਡੀ ਸਨਮਾਨਤਾ ਤੇ ਮਾਨਤਾ ਹੋ ਹੀ ਨਹੀਂ ਸਕਦੀ। ਇਹ ਮੇਰਾ ਪੱਕਾ ਇਰਾਦਾ ਹੈ। ਇਹ ਮੈਂ ਘਰ ਦੇ ਵਿੱਚ ਬੈਠ ਕੇ ਦੇਖਿਆ। ਜਿਹੜੀ ਮੇਰੀ ਮਾਂ ਚੰਗੀ ਸੀ ਤਾਂ ਲੋਕਾਂ ਨੇ ਮੇਰੇ ਬਾਪੂ ਨੂੰ ਤੇ ਸਾਨੂੰ ਸੋਭਾ ਦਿੱਤੀ, ਤਾਂ ਮੈਂ ਤਿੰਨ ਵਾਰ ਐਮਸੀ ਬਣਿਆ, ਦੋ ਵਾਰ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਬਣਿਆ, ਆਜ਼ਾਦ ਜਿੱਤਿਆ। ਜੇ ਔਰਤਾਂ ਚੰਗੀਆਂ ਹੋਣ ਘਰ ਦੇ ਵਿੱਚ ਤਾਂ ਘਰ ਦੀ ਤਰੱਕੀ ਹੁੰਦੀ ਹੈ। ਉਹ ਇੱਥੇ ਤੇ ਬੜੇ ਨਾਅਰੇ ਵੱਜ ਰਹੇ ਸੀ, ਨਾਰੀ ਸ਼ਕਤੀ। ਮੈਂ ਵੀ ਇਹਦਾ ਬਹੁਤ ਸਮਰਥਕ ਹੈ। ਮੈਂ ਵੀ ਨਾਅਰਾ ਲਾ ਦਿੰਦਾ ਜਿਹੜਾ ਤੁਸੀਂ ਲਾ ਰਹੀਆਂ ਸੀ, ਨਾਰੀ ਸ਼ਕਤੀ ਜਿੰਦਾਬਾਦ।